ਸਾਰੇ ਉਮੀਦਵਾਰ ਇਹ ਕਹਿੰਦੇ ਜੀ ਅਸੀਂ ਮੁੱਦਾ ਉਠਾਵਾਂਗੇ ਗੋਲੀਕਾਂਡ ਤੇ ਬੇਅਦਬੀ ਮਾਮਲੇ ਦਾ। Hansraj Hans ਦੀ ਕਿਸ ਤਰੀਕੇ ਨਾਲ ਉਠਾਉਣਗੇ ਫਿਰ ਤੇ ਜਿਹੜੇ ਬੇਅਦਬੀ ਤੇ ਗੋਲੀਕਾਂਡ ਮਾਮਲੇ?
ਕਿਹੜੇ? ਹਾਂਜੀ, ਸ਼ਬਦ ਗੁਰੂ ਪੰਜਾਬ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਰੇ ਮੰਨਣ ਵਾਲੇ ਲੋਕ ਹੈ, ਸਾਰਿਆਂ ਨੂੰ ਤਕਲੀਫ ਹੈ। ਉਹਦਾ ਇਨਸਾਫ ਕੋਈ ਨੀਅਤ ਵਿੱਚ ਨੁਕਸ ਹੋਣਾ ਬੰਦਿਆਂ ਦਾ ਤਾਂ ਪਤਾ ਲੱਗ ਸਕਦਾ ਹੈ। ਤੇ ਜੇ ਮੱਝਾਂ ਲੱਭ ਸਕਦੀਆਂ ਲੀਡਰਾਂ ਦੀਆਂ ਤੇ ਉਹ ਮੁਜਰਮ ਨਹੀਂ ਲੱਭ ਸਕਦਾ? ਇੱਕ ਮੱਝ ਗਵਾਚ ਜਾਏ ਤਾਂ ਸਾਰੀ ਪੁਲਿਸ ਨੂੰ ਵਖਤ ਪਾ ਦਿੰਦੇ, ਪ੍ਰਸ਼ਾਸਨ ਨੂੰ, ਤੇ ਬੇਅਦਬੀ ਵਾਲਾ ਵੀ ਹੋ ਸਕਦਾ ਮਾਮਲਾ, ਨੀਅਤ ਵਿੱਚ ਕੋਈ ਫਰਕ ਹੈ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਉਹਨਾਂ ਵਾਸਤੇ ਹੰਸਰਾਜ ਦੀ, ਕਿਉਂਕਿ ਪੰਥ ਦਰਦੀ ਹੈ ਲੋਕ, ਉਹਨਾਂ ਦੇ ਕਾਫੀ ਇਹ ਸਵਾਲ ਹੈ ਕਿ ਸਾਰੇ
ਮੇਰੇ ਹਿਸਾਬ ਨਾਲ ਜੇ ਕਿਸੇ ਨੇ ਅਦਾਲਤ ਨੇ ਕੋਈ ਹੁਕਮ ਕੀਤਾ, ਜੇ ਉਹਦੀ ਸਜ਼ਾ ਪੂਰੀ ਹੋ ਗਈ ਹੈ ਜਿੰਨੀ ਉਹਨਾਂ ਨੇ ਬੋਲੀ ਸੀ, ਤੇ ਜੇ ਦੋ ਦੋ ਤਿੰਨ ਤਿੰਨ ਵਾਰ ਪੂਰੀ ਹੋ ਗਈ ਹੈ, ਫਿਰ ਤਾਂ ਇਮੀਡੀਏਟਲੀ ਛੱਡਣਾ ਚਾਹੀਦਾ। ਪ੍ਰੋਫੈਸਰ ਭੁੱਲਰ ਦੀ ਮੈਂ ਹਾਲਤ ਵੇਖਦਾ ਹੁੰਦਾ, ਹੋਰ ਸਾਰੇ ਆਪਣੇ ਹੀ ਆ ਬੰਦੇ ਵਿਚਾਰੇ ਸੋਚ ਲੈ ਕੇ ਚੱਲੇ ਸੀ। ਹੋ ਹੋ ਲੀਡਰਾਂ ਨੂੰ ਕੁਛ ਨਹੀਂ ਹੋਇਆ, ਸਾਡੇ ਬੱਚਿਆਂ ਨੂੰ ਮਰਵਾ ਦਿੱਤਾ ਬਹੁਤ ਹਨ।
ਫਰੀਦਕੋਟ ਦੇ ਵਿੱਚ ਤੁਸੀਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਤੁਹਾਡੀਆਂ, ਤੇ ਮੁੱਦੇ ਕਿਹੜੇ ਕਿਹੜੇ ਮਨ ਦੇ ਵਿੱਚ ਸੋਚਿਆ ਹੈ ਕਿ ਜੇਕਰ ਲੋਕ ਜਿਤਾ ਕੇ ਭੇਜਦੇ ਆ ਤੇ ਪਹਿਲ ਦੇ ਆਧਾਰ ਤੇ ਜਾ ਕੇ ਉਠਾਓਗੇ?
ਪਹਿਲ ਦੇ ਆਧਾਰ ਤੇ ਤਾਂ ਪਹਿਲਾਂ ਇਨਫਰਾਸਟ੍ਰਕਚਰ ਬਦਲਣ ਵਾਲਾ, ਸੀਵਰੇਜ ਦਾ ਵੀ ਹੈ, ਪਾਣੀ ਦੀ ਬੜੀ ਸਮੱਸਿਆ ਹੈ। ਕੋਈ ਅੱਛਾ ਐਜੂਕੇਸ਼ਨ ਅਦਾਰਾ ਉਹ ਨਹੀਂ ਹੈ ਜਿੱਥੇ ਗਰੀਬ ਬੱਚੇ ਵੀ ਪੜ੍ਹ ਸਕਣ।
ਸਫਰੀ
ਕਨੈਕਟੀਵਿਟੀ ਜਿਹੜੀ ਬਾਹਰ ਹੈ ਮੋਟਰਵੇ ਤੱਕ, ਉਹ ਤਾਂ ਬੜੀ ਸ਼ਾਨਦਾਰ ਗਡਕਰੀ ਸਾਹਿਬ ਨੇ, ਮੋਦੀ ਸਾਹਿਬ ਨੇ ਬੜੀਆਂ ਪੂਰੇ ਹਿੰਦੁਸਤਾਨ 'ਚ ਸੜਕਾਂ ਬਣਾਈਆਂ, ਉਹ 'ਚ ਮਾਲਵੇ 'ਚ ਵੀ ਬਣੀਆਂ। ਪਹਿਲਾਂ ਤਾਂ ਧਰਨੀ ਪੈ ਜਾਂਦੀ ਹੁੰਦੀ ਸੀ ਜਦੋਂ ਆਉਂਦੇ ਸੀ ਅਸੀਂ ਖਾੜਾ ਲਾਉਣ, ਬਹੁਤ ਸ਼ਾਨਦਾਰ। ਇਨਸਾਈਡ ਸ਼ਹਿਰ ਦੇ ਜਿੱਦਾਂ ਹੁਣ ਰਾਮਪੁਰਾ ਫੂਲ ਹੈ, ਉੱਥੇ ਮਿੱਲਾਂ ਸੀ, ਉਹ ਪਤਾ ਨਹੀਂ ਕਿੱਥੇ ਚਲੇ ਗਈਆਂ, ਵਾਪਸ ਲਿਆਉਣੀਆਂ ਚਾਹੀਦੀਆਂ। ਕਿਤੇ ਮੰਡੀਆਂ ਸੀ, ਉਹ ਵਾਪਸ ਲਿਆਉਣੀਆਂ ਚਾਹੀਦੀਆਂ। ਪਹਿਲਾਂ ਹੀ ਦਾਅਵਾ ਕਰਨ ਦੀ ਬਜਾਏ ਇੱਕ ਇੱਕ ਕਰਕੇ ਕੰਮ ਇੰਨੇ ਕੁ ਕਰਾਂਗੇ ਕਿ ਪਹਿਲੇ ਸਾਲ ਦੋ ਸਾਲ 'ਚ ਸ਼ਾਬਾਸ਼।
ਇੰਡਸਟਰੀ ਦੀ ਵੀ ਲੋੜ ਹੈ ਫਰੀਦਕੋਟ ਨੂੰ।
ਇੰਡਸਟਰੀ ਦੀ ਬੜੀ ਜ਼ਬਰਦਸਤ ਜ਼ਰੂਰਤ ਹੈ।
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ Hansraj Hans, ਤੇ ਲਗਾਤਾਰ ਆਪਦੇ ਕਾਰਿਆਕਰਤਾ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ ਤੇ ਅੱਜ ਫਰੀਦਕੋਟ ਦੇ ਵਿੱਚ ਪਹੁੰਚੇ ਆ, ਗੱਲਬਾਤ ਕਰਦੇ ਆ। ਹੰਸ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ, ਤੁਹਾਨੂੰ ਵੀ ਤੁਹਾਡੇ ਵਿਊਵਰਸ ਨੂੰ ਵੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਿਸ ਤਰੀਕੇ ਦੀਆਂ ਤਿਆਰੀਆਂ ਹੈ, ਕਿਉਂਕਿ ਹੰਸਰਾਜ ਦਾ ਰਿਸਪੌਂਸ ਲੋਕਾਂ ਨੂੰ ਕਿਤੇ ਨਾ ਕਿਤੇ ਅੰਦਰ ਖਾਤੇ ਬਹੁਤ ਮਿਲਦਾ, ਹਾਲਾਂਕਿ ਕਿਸਾਨਾਂ ਵੱਲੋਂ ਵਿਰੋਧ ਹੈ ਪਰ ਅੰਦਰ ਖਾਤੇ ਕਿਤੇ ਨਾ ਕਿਤੇ ਲੋਕਾਂ ਦਾ ਕਾਫੀ ਰਿਸਪੌਂਸ ਮਿਲਦਾ ਦਿਖਾਈ ਦੇ ਰਿਹਾ। ਜਿਹੜੀ ਤੁਹਾਡੀ ਇਹ ਨੀਅਤ ਹੈ ਜਿਹੜੀ ਤੁਸੀਂ ਹੱਥ ਬੰਨ੍ਹ ਕੇ ਹਰੇਕ ਨਾਲ ਗੱਲ ਕਰਦੇ ਆ?
ਇਹ ਮੈਂ ਇਲੈਕਸ਼ਨ 'ਚ ਹੀ ਨਹੀਂ, ਜਦੋਂ ਦਾ ਜੰਮਿਆ ਮੇਰੇ ਮਾਤਾ ਪਿਤਾ ਜੀ ਨੇ ਇਹੀ ਸੰਸਕਾਰ ਦਿੱਤੇ ਸੀ। ਮੈਂ ਕਿਹਾ ਬੇਟਾ ਨਿਮਰਤਾ ਵਿੱਚ ਹੀ ਹੈ, ਨਿਵੇਂ ਸੋ ਗੌਰਾ ਹੋਏ। ਸੋ ਉਹ ਇਬਾਦਤ ਵਾਲੇ ਬੰਦੇ ਸੀ ਪਿਤਾ ਜੀ। ਕਿ ਬੇਟਾ ਹੰਕਾਰ ਨੂੰ ਮਾਰਨ ਦੀ ਰਿਆਜ਼ ਕਰਦੇ ਰਹੋ, ਗਾਣਾ ਆਪਣੇ ਆਪ ਆ ਜਾਏਗਾ, ਸਫਲਤਾ ਆਪਣੇ ਆਪ ਮਿਲੇਗੀ।
ਫਰੀਦਕੋਟ ਦੇ ਵਿੱਚ ਤੁਸੀਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਤੁਹਾਡੀਆਂ, ਤੇ ਮੁੱਦੇ ਕਿਹੜੇ ਕਿਹੜੇ ਮਨ ਦੇ ਵਿੱਚ ਸੋਚਿਆ ਹੈ ਕਿ ਜੇਕਰ ਲੋਕ ਜਿਤਾ ਕੇ ਭੇਜਦੇ ਆ ਤੇ ਪਹਿਲ ਦੇ ਆਧਾਰ ਤੇ ਜਾ ਕੇ ਉਠਾਉਂਗੇ?
ਪਹਿਲ ਦੇ ਆਧਾਰ 'ਤੇ ਤਾਂ ਪਹਿਲਾਂ ਇਨਫਰਾਸਟਰਕਚਰ ਬਦਲਣ ਵਾਲਾ, ਸੀਵਰੇਜ ਦਾ ਵੀ ਹੈ, ਪਾਣੀ ਦੀ ਬੜੀ ਸਮੱਸਿਆ ਹੈ। ਕੋਈ ਅੱਛਾ ਐਜੂਕੇਸ਼ਨ ਅਦਾਰਾ ਉਹ ਨਹੀਂ ਹੈ ਜਿੱਥੇ ਗਰੀਬ ਬੱਚੇ ਵੀ ਪੜ੍ਹ ਸਕਣ, ਜਿਨ੍ਹਾਂ ਦੇ ਮਾਪੇ ਅਫੋਰਡ ਨਹੀਂ ਕਰਦੇ। ਕਮਰਸ਼ੀਅਲ ਜੇ ਕੋਈ ਹੈ ਤੇ ਉਹਦਾ ਫਾਇਦਾ ਕੁਛ ਇੱਕ ਲੋਕਾਂ ਨੂੰ ਆ, ਤੇ ਉਹ ਵੀ ਅੱਛੀ ਗੱਲ ਹੈ, ਲੇਕਿਨ ਹੋਰ ਲੋੜ ਆ। ਔਰ ਕਨੈਕਟੀਵਿਟੀ ਜਿਹੜੀ ਬਾਹਰ ਹੈ ਮੋਟਰਵੇ ਤੱਕ, ਉਹ ਤਾਂ ਬੜੀ ਸ਼ਾਨਦਾਰ ਗਡਕਰੀ ਸਾਹਿਬ ਨੇ, ਮੋਦੀ ਸਾਹਿਬ ਨੇ ਬੜੀਆਂ ਪੂਰੇ ਹਿੰਦੁਸਤਾਨ 'ਚ ਸੜਕਾਂ ਬਣਾਈਆਂ, ਉਹ 'ਚ ਮਾਲਵੇ 'ਚ ਵੀ ਬਣੀਆਂ। ਪਹਿਲਾਂ ਤਾਂ ਧਰਨੀ ਪੈ ਜਾਂਦੀ ਹੁੰਦੀ ਸੀ ਜਦੋਂ ਆਉਂਦੇ ਸੀ ਅਸੀਂ ਖਾੜਾ ਲਾਉਣ, ਬਹੁਤ ਸ਼ਾਨਦਾਰ। ਇਨਸਾਈਡ ਸ਼ਹਿਰ ਦੇ ਜਿੱਦਾਂ ਹੁਣ ਰਾਮਪੁਰਾ ਫੂਲ, ਉੱਥੇ ਮਿੱਲਾਂ ਸੀ, ਉਹ ਪਤਾ ਨਹੀਂ ਕਿੱਥੇ ਚਲੇ ਗਈਆਂ, ਵਾਪਸ ਲਿਆਉਣੀਆਂ ਚਾਹੀਦੀਆਂ। ਕਿਤੇ ਮੰਡੀਆਂ ਸੀ, ਉਹ ਵਾਪਸ ਲਿਆਉਣੀਆਂ ਚਾਹੀਦੀਆਂ। ਕਿਤੇ ਰੇਲਵੇ ਲਾਈਨ ਵਿਛਾ ਦਿਓ ਤੇ ਹੋਰ ਈਜ਼ੀ ਹੋਏਗਾ ਵਪਾਰੀਆਂ ਲਈ। ਇੰਡਸਟਰੀ ਵੱਡੀ ਲਾਵਣ ਦੀ ਬੜੀ ਚਾਹਤ ਆ। ਸੋ ਕੋਸ਼ਿਸ਼ ਇਹ ਕਰਾਂਗੇ ਪਹਿਲਾਂ ਹੀ ਦਾਅਵਾ ਕਰਨ ਦੀ ਬਜਾਏ ਇੱਕ ਇੱਕ ਕਰਕੇ ਕੰਮ ਇੰਨੇ ਕੁ ਕਰਾਂਗੇ ਕਿ ਪਹਿਲੇ ਸਾਲ ਦੋ ਸਾਲ 'ਚ ਸ਼ਾਬਾਸ਼।
ਇੰਡਸਟਰੀ ਦੀ ਵੀ ਲੋੜ ਹੈ ਫਰੀਦਕੋਟ।
ਇੰਡਸਟਰੀ ਦੀ ਬੜੀ ਜ਼ਬਰਦਸਤ ਜ਼ਰੂਰਤ ਹੈ, ਸੋ ਕਰਕੇ ਫਿਰ ਲੋਕਾਂ ਤੋਂ ਸ਼ਾਬਾਸ਼ ਲਵਾਂਗੇ। Thank you ਨਹੀਂ, ਸ਼ਾਬਾਸ਼ ਲਵਾਂਗੇ।
ਸਾਰੇ ਉਮੀਦਵਾਰ ਇਹ ਕਹਿੰਦੇ ਆ ਜੀ ਅਸੀਂ ਮੁੱਦਾ ਉਠਾਵਾਂਗੇ ਗੋਲੀਕਾਂਡ ਤੇ ਬੇਅਦਬੀ ਮਾਮਲੇ ਦਾ। Hans Raj Hans ਦੀ ਕਿਸ ਤਰੀਕੇ ਨਾਲ ਉਠਾਉਣਗੇ ਫਿਰ ਜਿਹੜੇ ਬੇਅਦਬੀ ਤੇ ਗੋਲੀਕਾਂਡ ਮਾਮਲੇ?
ਕਿਹੜੇ? ਹਾਂਜੀ, ਸ਼ਬਦ ਗੁਰੂ ਆਪ ਪੰਜਾਬ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਰੇ ਮੰਨਣ ਵਾਲੇ ਲੋਕ ਹੈ, ਸਾਰਿਆਂ ਨੂੰ ਤਕਲੀਫ ਹੈ। ਉਹਦਾ ਇਨਸਾਫ ਕੋਈ ਨੀਅਤ ਵਿੱਚ ਨੁਕਸ ਹੋਣਾ ਬੰਦਿਆਂ ਦਾ ਤਾਂ ਪਤਾ ਲੱਗ ਸਕਦਾ ਹੈ। ਤੇ ਜੇ ਮੱਝਾਂ ਲੱਭ ਸਕਦੀਆਂ ਲੀਡਰਾਂ ਦੀਆਂ, ਤੇ ਉਹ ਮੁਜਰਮ ਨਹੀਂ ਲੱਭ ਸਕਦਾ। ਇੱਕ ਮੱਝ ਗਵਾਚ ਜਾਏ ਤਾਂ ਸਾਰੇ ਪੁਲਿਸ ਨੂੰ ਵਖਤ ਪਾ ਦਿੰਦੇ, ਪ੍ਰਸ਼ਾਸਨ ਨੂੰ, ਤੇ ਬੇਅਦਬੀ ਵਾਲਾ ਵੀ ਹੋ ਸਕਦਾ ਵਾ। ਨੀਅਤ ਵਿੱਚ ਕੋਈ ਫਰਕ ਹੈ।
ਹੰਸ ਜੀ, ਇੱਕ ਬੇਅਦਬੀ ਆ ਜਿਹੜੇ ਆਪਣੇ ਲੰਬੇ ਸਮੇਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਉਹਨਾਂ ਵਾਸਤੇ ਹੰਸਰਾਜ ਦੀ, ਕਿਉਂਕਿ ਪੰਥ ਦਰਦੀ ਹੈ ਲੋਕ, ਉਹਨਾਂ ਦੇ ਕਾਫੀ ਇਹ ਸਵਾਲ ਹੈ ਕਿ ਸਾਰੇ।
ਮੇਰੇ ਹਿਸਾਬ ਨਾਲ ਜੇ ਕਿਸੇ ਨੇ ਅਦਾਲਤ ਨੇ ਕੋਈ ਹੁਕਮ ਕੀਤਾ, ਜੇ ਉਹਦੀ ਸਜ਼ਾ ਪੂਰੀ ਹੋ ਗਈ ਹੈ ਜਿੰਨੀ ਉਹਨਾਂ ਨੇ ਬੋਲੀ ਸੀ, ਤੇ ਜੇ ਦੋ ਦੋ ਤਿੰਨ ਤਿੰਨ ਵਾਰ ਪੂਰੀ ਹੋ ਗਈ ਹੈ, ਫਿਰ ਤਾਂ ਇਮੀਡੀਏਟਲੀ ਛੱਡਣਾ ਚਾਹੀਦਾ। ਪ੍ਰੋਫੈਸਰ ਭੁੱਲਰ ਦੀ ਮੈਂ ਹਾਲਤ ਵੇਖਦਾ ਹੁੰਦਾ, ਹੋਰ ਸਾਰੇ ਆਪਣੇ ਹੀ ਆ ਬੰਦੇ ਵਿਚਾਰੇ, ਸੋਚ ਲੈ ਕੇ ਚੱਲੇ ਸੀ। ਹੋ ਹੋ ਲੀਡਰਾਂ ਨੂੰ ਕੁਛ ਨਹੀਂ ਹੋਇਆ, ਸਾਡੇ ਬੱਚਿਆਂ ਨੂੰ ਮਰਵਾ ਦਿੱਤਾ ਬਹੁਤ ਇਹਨਾਂ ਦੇ ਪਿਆਰੇ ਸੋਹਣੇ ਤੇ ਪਿਆਰੇ ਬੱਚੇ। ਮੈਂ ਵੀ ਉਹਨਾਂ ਦਿਨਾਂ 'ਚ ਬਹੁਤ ਕੁਛ ਭੁਗਤਿਆ। ਬਚੇ ਬਚੇ ਹੋਏ ਆ ਤੇ ਵੀ ਬਚੇ ਹੋਏ ਤੇ ਵੀ ਰੱਬ ਦਾ ਕਰਿਸ਼ਮਾ।
ਹੰਸਰਾਜ ਜੀ ਮੋਦੀ ਸ਼ਾਹ ਦੇ ਹੰਸਰਾਜ ਜੀ ਮੋਦੀ ਸ਼ਾਹ ਦੇ ਤੇ ਅਮਿਤ ਸ਼ਾਹ ਦੇ ਰਾਈਟ ਹੈਂਡ ਮੰਨੇ ਜਾਂਦੇ ਆ, ਇਹ ਆਵਾਜ਼ਾਂ ਉਠਾਉਣਗੇ ਨਾ ਜਾ ਕੇ ਸਾਰੀਆਂ।
ਮੈਂ ਤਾਂ ਪਹਿਲਾਂ ਵੀ ਉਠਾਉਣਾ ਹੁੰਦਾ, ਜੇ ਤੁਸੀਂ ਸਾਰਾ ਚੈੱਕ ਕਰਿਓ ਪਾਰਲੀਮੈਂਟ 'ਚ। ਮੈਂ ਇਹੀ ਕਿ ਅੱਜ ਭਗਵਾਨ ਰਾਮ ਜੀ ਤੇ ਵੀ ਜਦੋਂ ਮੈਂ ਬੋਲਿਆ ਤੇ ਮੈਂ ਉਹ ਉਹ ਪਹਿਲੂ ਲਿਆ ਜਿਹੜਾ ਸ਼ਾਇਦ ਘੱਟ ਲਿਆ ਹੋਵੇ। ਮੈਂ ਕਿਹਾ ਭਗਵਾਨ ਰਾਮ ਜੀ ਨੂੰ ਅਸੀਂ ਅਗਰ ਸਮਝਣਾ ਜਾਂ ਮੰਨਣਾ, ਪਹਿਲਾਂ ਹਿਰਦੇ 'ਚ ਪ੍ਰੇਮ ਲਿਆਉਣਾ ਚਾਹੀਦਾ ਸਾਨੂੰ, ਕਰੁਣਾ ਲਿਆਉਣੀ ਚਾਹੀਦੀ, ਹਮਦਰਦੀ ਲਿਆਉਣੀ ਚਾਹੀਦੀ ਹੈ।
ਬਾਬਾ ਫਰੀਦ ਦੀ ਧਰਤੀ ਤੋਂ ਤੁਹਾਨੂੰ ਮੌਕਾ ਮਿਲਿਆ, ਬਾਬਾ ਫਰੀਦ ਦੀ ਤੁਸੀਂ ਬੋਲ ਵੀ ਗਏ ਆ ਪਿਛਲੇ ਸਮੇਂ ਦੇ ਵਿੱਚ, ਉਹ ਵੀ ਥੋੜ੍ਹੇ ਸੁਣਾ ਦਿਓ।
ਬਾਬਾ ਫਰੀਦ ਜੀ ਦਾ ਬਹੁਤ ਸ਼ਾਨਦਾਰ, ਉਹਨਾਂ ਦਾ ਕਿਆ ਕਹਿਣਾ, ਉਹ ਤਾਂ ਐਡੀ ਅਲੌਕਿਕ ਇੱਕ ਇਲਹਾਮ ਹੈ ਰੱਬ ਵੱਲੋਂ ਕਿ ਗੁਰੂ ਨਾਨਕ ਪਾਤਸ਼ਾਹ ਖੁਦ ਜਾ ਕੇ ਪਾਕ ਪਟਨ ਬਾਣੀ ਲੈ ਕੇ ਆਏ। ਉਹ ਬਾਣੀ, ਉਹ ਸ਼ਲੋਕ ਮਹਿਫੂਜ਼ ਨੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ। ਉਹਨਾਂ ਚੋਂ ਥੋੜ੍ਹਾ ਜਿਹਾ ਮੈਂ ਅਰਜ਼ ਕਰਦਾ ਵਾਂ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦੁਰਵੇਸ਼ ਫਰੀਦਾ, ਲੋਕ ਕਹੇ ਦੁਰਵੇਸ਼। ਫਰੀਦਾ ਐਸਾ ਹੋਏ ਰਹੋ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ ਫਿਰ ਵੀ ਨਾ ਛਾੜੈ ਪ੍ਰੀਤ ਫਰੀਦਾ, ਫਿਰ ਵੀ ਨਾ ਛਾੜੇ ਪ੍ਰੀਤ। ਜੋ ਤੈ ਮਾਰੇ ਮੁੱਕੀਆਂ ਤਿਨਾਂ ਨਾ ਮਾਰੀ ਘੁੰਮ, ਆਪਨੜੇ ਘਰ ਜਾਈ ਕੇ ਪੈਰ ਤਿਨਾਂ ਦੇ ਚੁੰਮ ਫਰੀਦਾ, ਪੈਰ ਤਿਨਾਂ ਦੇ ਚੁੰਮ।
ਲਾਸਟ ਸਵਾਲ ਹੈ, ਹੰਸਰਾਜ ਜੀ ਕਹਿੰਦੇ ਹੁਣ ਸਿੱਲੀ ਸਿੱਲੀ ਨਹੀਂ, ਠੰਡੀ ਹਵਾ ਆਊਗੀ।
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿੜੇਗਾ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਮਾਲਵੇ ਵਿੱਚ ਫੁੱਲ ਖਿੜੇਗਾ।
Thank you very much. ਤਾਂ ਇਹ ਸਨ Hans Raj Hans. ਤਾਂ ਇਹਨਾਂ ਨੇ ਜਿਹੜਾ ਬੜੀ ਬਰੀਕੀ ਦੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਤੇ ਸਿੱਧੇ ਇਹਨਾਂ ਨੇ ਕਹਿਤਾ ਹੈ ਕਿ ਹੁਣ ਮਾਲਵੇ ਦੇ ਵਿੱਚ ਕਮਲ ਦਾ ਫੁੱਲ ਖਿੜੇਗਾ, ਠੰਡੀ ਠੰਡੀ ਹਵਾ ਆਏਗੀ। ਤਾਂ ਦੇਖਦੇ ਹਾਂ ਹੁਣ ਮਾਲਵੇ ਦੇ ਵਿੱਚ ਕਮਲ ਦਾ ਫੁੱਲ ਖਿੜਦਾ ਹੈ, ਠੰਡੀ ਠੰਡੀ ਹਵਾ ਆਉਂਦੀ ਹੈ, ਲੋਕ ਉਸ ਬੋਲਾਂ ਤੇ ਖਰੇ ਉਤਰਦੇ ਹੈ ਜਾਂ ਨਹੀਂ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।